ਨਾਲ ਹੋਟਲ ਦੇ ਕਮਰਾ ਨੰਬਰ 909 ਆ, ਠੀਕ ਆ? ਜਿਹ 'ਚ ਤੂੰ ਪਈ ਸੀ ਰਾਤ ਨੂੰ, ਚੇਤਾ ਕਰ ਲੁਧਿਆਣੇ ਕਿਹਦੇ ਨਾਲ ਫਿਰਦੀ ਸੀ ਤੂੰ?
Sukh Ratia ਤੇ Manjeet Kaur ਦੀ ਕੰਟਰੋਵਰਸੀ ਰੁਕਣ ਦਾ ਨਾਮ ਹੀ ਨਹੀਂ ਲੈ ਰਹੀ। ਕਿਤੇ Sukh Ratia live ਆ ਜਾਂਦਾ ਤੇ ਕਿਤੇ Manjeet Kaur live ਆ ਜਾਂਦੀ ਹੈ ਤੇ ਇੱਕ ਦੂਜੇ ਦੇ ਖਿਲਾਫ ਲਾਈਵ ਆ ਕੇ ਬਹੁਤ ਕੁਝ ਬੋਲਦੇ ਨੇ। ਸੋ ਉੱਥੇ ਹੀ ਬੀਤੇ ਦਿਨੀ Sukh Ratia ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਲਾਈਵ ਆਇਆ ਸੀ ਤੇ ਲਾਈਵ ਆ ਕੇ ਉਸਨੇ Manjeet Kaur ਨੂੰ ਬਹੁਤ ਜ਼ਿਆਦਾ ਗਲਤ ਬੋਲਿਆ। ਜਿਨ੍ਹਾਂ ਨੇ ਉਹ ਲਾਈਵ ਨਹੀਂ ਦੇਖਿਆ, ਤੁਹਾਨੂੰ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂ, ਜਾ ਕੇ ਤੁਸੀਂ ਉਹ ਲਾਈਵ ਜ਼ਰੂਰ ਦੇਖਿਓ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣ ਕੁਝ ਕੁ ਵੀਡੀਓਜ਼ ਵੀ ਨਿਕਲ ਕੇ ਸਾਹਮਣੇ ਆ ਰਹੀ ਨੇ Manjeet Kaur ਦੀਆਂ, ਜਿੱਥੇ ਕਿ ਲੋਕਾਂ ਦੁਆਰਾ ਕਿਹਾ ਜਾ ਰਿਹਾ ਕਿ ਇਹ ਆਪਣੀ ਫੈਮਿਲੀ ਬਾਰੇ ਨਹੀਂ ਸੋਚਦੀ ਪਈ ਕੁਝ, ਫਰੀ ਦੀ ਦਾਰੂ ਦੇਖ ਕੇ ਜ਼ਿਆਦਾ ਪੀ ਲੈਂਦੀ ਆ, ਜੋ ਕੈਪਸ਼ਨ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ ਹੋ। ਇਹ ਬਾਕੀ ਬਹੁਤ ਸਾਰੇ ਲੋਕ ਨੇ ਜਿਹੜੇ ਕਿ Manjeet Kaur ਦੇ ਹੱਕ ਦੇ ਵਿੱਚ ਵੀ ਬੋਲਦੇ ਪਏ ਨੇ ਤੇ ਬਹੁਤ ਸਾਰੇ ਲੋਕ Sukh Ratia ਦੇ ਹੱਕ ਦੇ ਵਿੱਚ ਵੀ ਬੋਲਦੇ ਪਏ ਨੇ, ਕਿਉਂਕਿ ਲੋਕ ਕਹਿੰਦੇ ਪਏ ਨੇ ਕਿ ਇੱਕ ਕੁੜੀ ਨੂੰ ਇੰਨਾ ਗਲਤ ਬੋਲਣਾ ਉਹ ਵੀ ਸਹੀ ਨਹੀਂ ਹੈਗਾ। ਪਰ ਉੱਥੇ ਹੀ ਲੋਕ ਇਹ ਵੀ ਕਹਿੰਦੇ ਪਏ ਨੇ ਕਿ Manjeet Kaur ਨੇ ਕੁਛ ਜ਼ਿਆਦਾ ਹੀ ਅੱਤ ਚੱਕ ਰੱਖੀ ਹੈ, ਕਿਉਂਕਿ Manjeet Kaur ਤੀਜੇ ਕੁ ਦਿਨ ਜਾ ਕੇ ਕਿਸੇ ਨਾ ਕਿਸੇ ਨਾਲ ਪੋਡਕਾਸਟ ਕਰਦੀ ਹੈ ਤੇ ਉਸ ਦੇ ਵਿੱਚ Sukh Ratia ਨੂੰ ਬਹੁਤ ਕੁਝ ਬੋਲਦੀ ਹੈ। ਕਿ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਿਓ ਕਿ ਤੁਹਾਨੂੰ ਕੌਣ ਸਹੀ ਤੇ ਕੌਣ ਗਲਤ ਲੱਗਦਾ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।
ਏ ਖੜ, ਤੇਰੀ ਮਾਂ ਪ੍ਰੂਫ ਨੇ ਕੱਲਾ ਕੱਲਾ ਕੱਢ ਕੇ ਲਿਆਉਂਗਾ, ਤੇਰੀ ਮਾਂ ਰੋਲੂੰ। ਜਦੋਂ ਤੱਕ ਚੁੱਪ ਸੀ, ਚੁੱਪ ਬੈਠਾ ਸੀਗਾ ਜਾਣ ਕੇ। ਭੈਣ ਦੀ ਲੋੜੀਏ, ਸੱਪ ਛੇੜ ਲਿਆ ਤੈਂ, ਮਾਰੂੰ ਤੈਨੂੰ ਹੁਣ। ਖੜ ਜਾ, ਖੜ ਜਾ। ਤੂੰ ਭੈਣ ਦੀ ਲੋੜੀਏ ਕੀ ਪੋਸਟਾਂ ਪਾਏਂਗੀ, ਤੂੰ ਕੀ ਨੰਬਰ ਵੰਡੇਂਗੀ? ਖੜ ਜਾ, ਤੇਰੀ ਐ ਨਹੀਂ ਤਸੱਲੀ ਨਾਲ ਰੀਝ ਨਾ। ਭੈਣ ਦੀ ਲੰਡੂਏ, ਭੈਣ ਦੀ ਮਨਜੀਤ ਕੌਰ, ਤੈਨੂੰ ਕਹਿਣਾ।